ਸਤਿ ਸ਼੍ਰੀ ਅਕਾਲ ਜੀ, ਪੰਜਾਬੀ ਖਬਰਨਾਮਾ ਦੇ ਵਿੱਚ ਮੈਂ ਤੁਹਾਡਾ ਦੋਸਤ ਤੇ ਹੋਸਟ ਪਰਮਜੀਤ ਸਿੰਘ ਪਕਨਾ ਤੇ ਹੁਣ ਤੱਕ ਦੀ ਇੱਕ ਵੱਡੀ ਖਬਰ ਤੁਹਾਡੇ ਵਾਸਤੇ ਲੈ ਕੇ ਆਇਆ। ਸੋ ਅਮਰੀਕਾ ਜਾਣ ਵਾਲੇ ਚਾਹਵਾਨ ਬੰਦਿਆਂ ਵਾਸਤੇ ਜ਼ਰੂਰੀ ਇੱਕ ਖਬਰ ਹੈ ਜੀ। ਸੋ ਟੋਰਾਂਟੋ ਤੋਂ ਲਾਈਵ ਜਿਹੜੀ ਕਿ ਨਿਊਜ਼ ਤੁਹਾਡੇ ਵਾਸਤੇ ਪਹੁੰਚਦੀ ਕਰ ਰਹੇ ਹਾਂ ਜੀ। ਸੋ ਐਚ ਆਈ ਬੀ ਇੱਕ ਵੀਜ਼ਾ ਜੀ, ਇਸ ਵੀਜ਼ੇ ਦੀ ਗੱਲ ਨੂੰ ਲੈ ਕੇ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨ ਲੱਗੇ ਜਿਹੜੀ ਅਖਬਾਰਾਂ ਦੇ ਵਿੱਚ ਪ੍ਰਕਾਸ਼ਿਤ ਹੋਈ ਹੈ ਵੱਡੀ ਖਬਰ। ਸੋ ਇਸ ਖਬਰ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਗਿਆ ਜੀ, ਜਿਹੜਾ ਐਚ ਵਨ ਬੀ ਵੀਜ਼ਾ ਹੈ, ਇਸ ਨੂੰ ਲੈ ਕੇ ਇਹ ਚੰਗੀ ਖਬਰ ਆਪਾਂ ਕਹਿ ਸਕਦੇ ਹਾਂ ਜੀ। ਅਮਰੀਕਾ ਨੇ ਕੁਝ ਸ਼੍ਰੇਣੀਆਂ ਵਿੱਚ ਜਿਹੜਾ ਕਿ ਐਚ ਆਈ ਬੀ ਵੀਜ਼ਾ, ਜਿਹੜਾ ਐਚ ਵਨ ਬੀ ਵੀਜ਼ਾ, ਇਸ ਦੇ ਵਿੱਚ ਇਹਦੀ ਪ੍ਰਕਿਰਿਆ 'ਚ ਤੇਜ਼ੀ ਲਿਆਉਣ ਵਾਸਤੇ, ਜਿੱਥੇ ਕਿ I T sector ਦੇ ਵਿੱਚ ਨੌਕਰੀਆਂ ਦੀ ਜੇਕਰ ਗੱਲ ਕਰੀਏ, ਨੌਕਰੀਆਂ ਤੇ ਵੱਡੀ ਤਲਵਾਰ ਲਟਕ ਗਈ ਸੀ, ਕਿਉਂਕਿ ਡੋਨਲਡ ਟਰੰਪ ਦੀ ਸਰਕਾਰ ਆਉਣ ਤੋਂ ਬਾਅਦ ਇਸ ਵੀਜ਼ੇ ਦੇ ਉੱਪਰ ਕਾਫੀ ਕਿੰਤੂ ਪਰੰਤੂ ਹੋਣੇ ਸ਼ੁਰੂ ਹੋ ਗਏ ਸੀ, ਜਿਸ ਨਾਲ I T ਖੇਤਰ ਦੇ ਵਿੱਚ ਜਿਹੜੇ ਕਾਮੇ ਸੀ, ਹੁਨਰਮੰਦ ਕਾਮੇ ਸੀ, ਉਹਨਾਂ ਵਾਸਤੇ ਵੱਡੀ ਪ੍ਰੋਬਲਮ ਕ੍ਰੀਏਟ ਹੋ ਚੁੱਕੀ ਸੀ। ਪਰ ਹੁਣ I T professional ਨੂੰ ਸਹੀ ਰਾਹ ਦੇਣ ਵਾਲੀ ਇਹ ਜਿਹੜੀ ਖਬਰ ਨਿਕਲ ਕੇ ਆਈ ਹੈ ਜੀ, ਉਹਦੇ ਵਿੱਚ ਐਚ ਵਨ ਬੀ ਵੀਜ਼ੇ ਦੀ ਜੇਕਰ ਗੱਲ ਕਰੀਏ ਤਾਂ ਵਿਦੇਸ਼ੀ ਨਾਗਰਿਕ ਅਮਰੀਕਾ ਵਿੱਚ ਨੌਕਰੀ ਕਰ ਸਕਦੇ ਨੇ। ਸੋ ਰਾਸ਼ਟਰਪਤੀ ਡੋਨਲਡ ਟਰੰਪ ਦੀ ਚੋਣ ਪ੍ਰਤੀਕਿਰਿਆ ਦੇ ਵਿੱਚ ਐਚ ਵਨ ਬੀ ਵੀਜ਼ੇ ਦੇ ਉੱਪਰ ਇੱਕ ਵੱਡਾ ਦਾਅ ਖੇਡਿਆ ਗਿਆ ਸੀ ਤੇ ਕਾਫੀ ਵੱਡੇ ਸਵਾਲ ਵੀ ਇਸ ਵੀਜ਼ੇ ਨੇ ਖੜੇ ਕਰ ਦਿੱਤੇ ਸੀ, ਜਿਸ ਨੂੰ ਲੈ ਕੇ ਕਾਫੀ ਲੋਕ ਬੜੇ ਹੈਰਾਨ ਤੇ ਪਰੇਸ਼ਾਨ ਸੀ। ਨਾਲ ਹੀ ਅਪ੍ਰੈਲ ਦੇ ਵਿੱਚ ਇਸ ਦੇ ਨਿਯਮਾਂ ਨੂੰ ਸਖਤ ਕੀਤਾ ਗਿਆ ਸੀ। ਇਸ ਦੇ ਨਿਯਮ ਜਿਹੜੇ ਸੀ ਉਹ ਕਾਫੀ ਸਖਤ ਕਰ ਦਿੱਤੇ ਗਏ ਸੀ ਤੇ ਯੂ ਐਸ ਏ ਦੀ ਜੇਕਰ ਗੱਲ ਕਰੀਏ ਤਾਂ ਇਹ ਪ੍ਰਕਿਰਿਆ ਛੇ ਮਹੀਨੇ ਦੇ ਲਈ ਰੋਕ ਦਿੱਤੀ ਗਈ ਸੀ। ਛੇ ਮਹੀਨੇ ਵਾਸਤੇ ਜਿਹੜੇ ਕਿ ਇਸ ਵੀਜ਼ੇ ਦੇ ਉੱਪਰ ਮੁਕੰਮਲ ਬ੍ਰੇਕ ਲਗਾ ਦਿੱਤੀ ਸੀ। ਪਰ ਯੂ ਐਸ ਏ ਸਿਟੀਜ਼ਨ ਤੇ ਇਮੀਗ੍ਰੇਸ਼ਨ ਸਰਵਿਸ ਦੀ ਜੇਕਰ ਗੱਲ ਕਰੀਏ ਤਾਂ ਜੋ ਖਬਰ ਪ੍ਰਕਾਸ਼ਿਤ ਹੋਈ ਹੈ ਤਾਂ ਉਸ ਦੇ ਵਿੱਚ ਯੂ ਐਸ I S ਵੱਲੋਂ ਜਿਹੜਾ ਕਿ ਯੂ ਐਸ ਸੀ ਆਈ ਇਸ ਵੱਲੋਂ ਜਿਹੜਾ ਕਿ ਇਹ ਅਧਿਕਾਰਿਕ ਬਿਆਨ ਦੇ ਵਿੱਚ ਸਹੀ ਗੱਲ ਕਹੀ ਹੈ, ਦੱਸਣ ਕਿ ਪ੍ਰੀਮੀਅਰ ਪ੍ਰਤੀਕਿਰਿਆ ਦੇ ਤਹਿਤ ਪੰਦਰਾਂ ਦਿਨ ਦੇ ਵਿੱਚ ਹੁਣ ਵੀਜ਼ਾ ਮਿਲ ਜਾਇਆ ਕਰੇਗਾ। ਸੋ ਪੰਦਰਾਂ ਦਿਨ ਦੇ ਵਿੱਚ ਇਹ ਵੀਜ਼ਾ ਤੁਹਾਨੂੰ ਮਿਲ ਜਾਏਗਾ ਤੁਹਾਡੀ ਯੋਗਤਾ ਦੇ ਆਧਾਰ ਤੇ, ਤੇ ਇਸ ਤੋਂ ਬਿਨਾਂ ਵੀਜ਼ਾ ਪਾਉਣ 'ਚ ਪਹਿਲਾਂ ਲੰਮਾ ਸਮਾਂ ਲੱਗਦਾ ਸੀ। ਸੋ ਪਹਿਲਾ ਟਾਈਮ ਕਾਫੀ ਲੰਬਾ ਲਿਆ ਜਾਂਦਾ ਸੀ, ਪਰ ਹੁਣ ਪੰਦਰਾਂ ਦਿਨ ਦਾ ਇਹ ਪੂਰਾ ਪ੍ਰੋਸੈਸ ਬਣ ਕੇ ਬਾਹਰ ਆ ਚੁੱਕਿਆ ਜੀ। ਸੋ ਇਹਦੇ ਨਾਲ ਵੱਡਾ ਫਾਇਦਾ ਹੋਵੇਗਾ। ਅਮਰੀਕਾ ਦੇ ਵਿੱਚ ਕੰਪਨੀਆਂ ਦੂਜੇ ਦੇਸ਼ਾਂ ਤੋਂ ਆਉਣ ਵਾਲੇ ਹੁਨਰਮੰਦ ਕਾਮਿਆਂ ਨੂੰ ਕੰਮ ਕਰਾਉਣ ਲਈ ਇਸ ਵੀਜ਼ੇ ਦੇ ਆਧਾਰ ਤੇ ਬੁਲਾਉਂਦੀਆਂ ਨੇ। ਪਰ ਪ੍ਰੀਮੀਅਰ ਪ੍ਰਤੀਕਿਰਿਆ ਬੰਦ ਕਰਨ ਤੋਂ ਬਾਅਦ I T sector ਵਿੱਚ ਕਾਫੀ ਤੰਗੀ ਵਿੱਚੋਂ ਲੰਘ ਰਹੀ ਅਮਰੀਕਾ ਚੋਣਾਂ ਵਿੱਚ ਅਮਰੀਕੀ ਫਸਟ ਦਾ ਜਿਹੜਾ ਕਿ ਫਾਸਟਰ ਦਾ ਨਾਰਾ ਵੀ ਦਿੱਤਾ ਗਿਆ ਸੀ। ਸੋ ਦੇਖਿਆ ਜਾਵੇ ਤਾਂ ਹੁਣ ਇਸ ਨਾਲ ਕਾਫੀ ਰਾਹਤ ਜਿਹੜੀ ਕਿ ਨਾ I T sector ਦੀਆਂ ਵੱਡੀਆਂ ਕੰਪਨੀਆਂ ਨੂੰ ਮਿਲੇਗੀ। ਸੋ ਅਮਰੀਕਾ ਦੇ ਵਿੱਚ ਐਚ ਆਈ ਬੀ ਵੀਜ਼ਾ ਜਿਹੜਾ ਕਿ ਉਹ ਸੁਖਾਲਾ ਮਿਲਣਾ ਸ਼ੁਰੂ ਹੋ ਜਾਵੇਗਾ। ਸੋ ਪੰਜਾਬੀ ਖਬਰਾਂ ਵਿੱਚ ਇਸੇ ਹੁਣ ਤੱਕ ਦੀ ਇੱਕ ਵੱਡੀ ਖਬਰ ਹੈ ਤੇ ਇਹਦੇ ਨਾਲ ਹੋਰ ਵੱਡੀਆਂ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਜੋ ਸਾਡੇ YouTube channel Aaj News Wala ਦੇ ਉੱਪਰ ਤੇ ਪਰਮਜੀਤ ਨੂੰ ਦੋ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।